ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਆਏ ਜੀ। ਆਪਾਂ ਖੜੇ ਹਾਂ Leo Motors Jalandhar ਸ਼ਹਿਰ। ਸਕਰੀਨ ਤੇ ਚੱਲਦੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਤੁਸੀਂ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਤੁਹਾਡੇ ਲਈ ਇੱਕ ਖਾਸ ਤੋਹਫਾ ਲੈ ਕੇ ਆਇਆ। 22 ਮਾਡਲ, ਥੋੜੀ ਚੱਲੀ ਹੋਈ ਕਾਰ ਤੁਹਾਨੂੰ 12 ਲੱਖ ਰੁਪਏ ਦੇ ਡਿਸਕਾਊਂਟ ਤੇ ਦੇਣੀ ਆ, ਪਰ ਉਹ ਚੀਜ਼ ਪਤਾ ਕਰਨ ਲਈ ਤੁਹਾਨੂੰ ਵੀਡੀਓ ਪੂਰੀ ਦੇਖਣੀ ਪੈਣੀ ਆ ਤੇ ਜਿਹੜਾ ਵੀਰ ਦੇਖੂਗਾ ਉਹਨੂੰ ਗੱਡੀ ਮਿਲ ਜੂਗੀ। ਤੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਨਾਬ।
ਹੋਰ ਸਿਹਤਾਂ ਠੀਕ ਨੇ ਜੀ?
ਕਿਰਪਾ ਕਿਰਪਾ, ਠੀਕ, ਤੁਸੀਂ ਸੁਣਾਓ ਜੀ।
ਤੇ ਭਾਜੀ ਬਹੁਤ ਵਧੀਆ। ਤੇ ਭਾਜੀ ਵੀਡੀਓ ਸਟਾਰਟਿੰਗ ਆਪਾਂ ਸਕਾਰਪੀਓ ਤੋਂ ਕਰਦੇ ਹਾਂ ਜੀ।
ਸਕਾਰਪੀਓ ਕਰ ਲਓ ਜੀ।
ਚਿੱਟੇ ਰੰਗ ਦੀ ਸਕਾਰਪੀਓ ਲੈ ਬਾਈ ਜੀ ਤੁਹਾਡੇ ਵਾਸਤੇ। ਦੱਸਿਓ ਭਾਜੀ ਗੱਡੀ ਬਾਰੇ।
ਇਹ ਭਾਜੀ 17 ਮਾਡਲ ਹੈ, S6 ਹੈ ਔਰ 60 65 ਹਜ਼ਾਰ ਜੈਨੂਅਨ ਚੱਲੀ ਕਾਰ, ਫਸਟ ਓਨਰ ਹੈ ਜੀ।
ਜੀ। ਠੀਕ ਹੈ ਜੀ।
9 ਲੱਖ ਰੁਪਏ ਦੀ ਡਿਮਾਂਡ ਆ, ਬਾਕੀ ਮਾਨਤਾਨ।
ਮਾਡਲ ਕਿੰਨਾ ਕਿਹਾ?
17।
17 ਮਾਡਲ S6। Alloy tyre ਬਹੁਤ ਸੋਹਣੇ ਪਏ ਹੋਏ ਨੇ, ਕੰਡੀਸ਼ਨ ਦੀ ਗੱਡੀ ਬਹੁਤ ਸਾਫ਼ ਸੁਥਰੀ ਆ। ਰੇਟ ਕੀ ਕਿਹਾ ਤੁਸੀਂ?
ਸੀਟ ਕਵਰ ਵਧੀਆ ਲੱਗੇ ਹੋਏ ਜੀ। 9 ਲੱਖ ਰੁਪਏ ਮੰਗ ਰਹੇ ਜੀ।
ਤੇ ਕਿੰਨੀ ਦੇ ਦਾਂਗੇ?
ਜਿੰਨੇ ਦੀ ਕਹੋਗੇ ਦੇ ਦਾਂਗੇ।
ਵਧੀਆ ਮਾਨਤਾਨ ਹੋ ਜਾਊਗਾ?
ਕਰਦਾ ਕਰਦਾ।
ਲਓ ਜੀ, 9 ਲੱਖ ਰੁਪਏ ਦੇ ਵਿੱਚੋਂ ਵਧੀਆ ਮਾਨਤਾਨ ਹੋ ਜੂ 17 ਮਾਡਲ ਸਕਾਰਪੀਓ ਦੇ ਵਿੱਚੋਂ। ਅਲਾਏ ਟਾਇਰ ਪੂਰੇ ਵਧੀਆ ਪਏ ਹੋਏ ਨੇ। ਤੇ ਲੋਨ ਕਿੰਨਾ ਦਾ ਹੋ ਜੂ ਵੀਰੇ ਤੇ?
ਲੋਨ ਭਾਜੀ ਇੱਥੇ ਹੋ ਜਾਏਗਾ ਤਕਰੀਬਨ 6.5 7 ਲੱਖ ਰੁਪਏ।
6.5 ਤੋਂ 7 ਲੱਖ ਰੁਪਏ ਦਾ।
ਹਾਂਜੀ।
ਠੀਕ ਹੈ ਜੀ। ਤੇ ਅੱਗੇ ਆ ਗਈ ਕਾਲੇ ਰੰਗ ਦੀ ਐਨ, ਦੱਸਿਓ ਜੀ।
ਇਹ ਭਾਈ 23 ਮਾਡਲ ਆ, Z8L automatic, 45,000 ਚੱਲੀ ਕਾਰ ਆ, ਫਸਟ ਓਨਰ ਆ।
ਠੀਕ ਹੈ। ਜੀ।
PPF ਇਹਨੂੰ ਸਾਰੀ ਨੂੰ ਹੋਈ ਹੋਈ ਕਾਰ ਨੂੰ, ਟੇਪ ਚੈੱਕ ਕਰਾ ਸਕਦੇ ਹੋ।
ਠੀਕ ਹੈ। PPF ਬਾਈ ਜੀ ਸਾਰੀ ਗੱਡੀ ਨੂੰ ਹੋਈ ਹੋਈ ਆ, ਜਿਹਦੇ ਤਾਂ ਕਰਕੇ ਜਦੋਂ ਆਪਾਂ PPF ਪੱਟਾਂਗੇ ਵਿੱਚ ਤਾਂ ਸਕ੍ਰੈਚ ਲੈਸ ਹੀ ਨਿਕਲਣੀ ਆ ਕਾਰ, ਕੋਈ ਸਕ੍ਰੈਚ ਨਹੀਂ।
ਹਾਂ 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 ਹਾਂ, ਸਕ੍ਰੈਚਲੈਸ ਕਾਰ ਹੈ ਜੀ।
ਤੇ ਭਾਜੀ ਰੇਟ ਕੀ ਆ ਗੱਡੀ ਦਾ?
ਇਹਦਾ 21,50,000 ਰੁਪਇਆ ਜੀ।
21,50,000। ਮਾਨਤਾਨ ਮੌਕੇ ਤੇ?
ਮੈਂ ਕਿਹਾ ਜ਼ਰੂਰ ਮਾਨਤਾਨ ਤਾਂ ਪਹਿਲਾਂ ਬਾਕਾਂ ਬਾਅਦ
ਲਓ ਜੀ, ਮਾਨਤਾਨ ਹੋ ਜਾਊਗਾ ਮੌਕੇ ਤੇ। 3 ਲੱਖ ਬਹੁਤਾ ਡਾਊਨ ਪੇਮੈਂਟ ਦਾ।
ਬਹੁਤ ਹੀ ਕੰਪੀਟੀਸ਼ਨ ਇੰਨਾ ਕਰਾਤਾ, ਮਾਨਤਾਨ ਤੁਹਾਨੂੰ ਕਰਨਾ ਹੀ ਪੈਂਦਾ।
ਹਾਂ ਬਿਲਕੁਲ। ਲਓ ਜੀ, 3 ਲੱਖ ਰੁਪਏ ਲਿਓ ਡਾਊਨ ਪੇਮੈਂਟ ਦਾ। ਅੱਗੇ ਬਾਈ ਜੀ ਤੁਹਾਡੇ ਵਾਸਤੇ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਬਹੁਤ ਜ਼ਿਆਦਾ ਫੀਚਰ ਵਾਲੀ ਹੋਂਡਾ ਦੀ ਕਾਰ ਲਏ ਆਪਾਂ WRV। ਦੱਸਿਓ ਵੀਰੇ ਇਹਦੇ ਬਾਰੇ।
ਇਹ ਭਾਜੀ ਡੀਜ਼ਲ ਦੀ WRV 21 model ਆ, ਫਸਟ ਓਨਰ ਆ, 42,000 ਜੈਨੂਅਨ ਚੱਲੀ ਆ, ਸਨਰੂਫ ਵਾਲਾ ਮਾਡਲ ਆ, ਟੌਪ 'ਚ VX model ਆ।
ਜੀ।
ਗੱਡੀ ਨਵੀਂ ਨਕੋਰ ਆ।
ਜੀ।
8.25 ਲੱਖ ਦੀ ਡਿਮਾਂਡ ਆ ਜੀ, ਬਾਕੀ ਕਰ ਲਾਂਗੇ ਜਿੱਦਾਂ ਕਹੋਗੇ।
ਠੀਕ ਹੈ। ਲਓ ਜੀ, 8.25 ਲੱਖ ਚੋਂ ਵਧੀਆ ਮਾਨਤਾਨ ਹੋ ਜੂ। ਫੀਚਰ ਬਹੁਤ ਨੇ ਬਾਈ ਜੀ, ਸਨਰੂਫ ਵੀ ਆ, steering control, cruise control company ਦੇ ਅਲੋਏ, ਸਾਰਾ ਕੁਝ ਹੀ ਆ A to Z।
ਹਾਂ, ਫੀਚਰ ਬਹੁਤ ਹੈ।
ਤੇ ਇਹਦੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਆ?
ਡਾਊਨ ਪੇਮੈਂਟ ਭਾਈ ਮੋਟਾ ਮੋਟਾ ਤੁਸੀਂ ਚਲੋ ਜੋ ਆਪਾਂ ਪੈਸੇ ਮੰਗ ਰਹੇ ਆ ਨਾ, 15 ਤੋਂ 20% ਸਾਰੀਆਂ ਕਾਰਾਂ ਡਾਊਨ ਪੇਮੈਂਟ ਚਾਹੀਦੀ ਹੈ।
ਹਾਂ, ਮਤਲਬ ਇਹਦਾ ਆਪਾਂ 8.25 ਲੱਖ ਮੰਗਿਆ, ਬਟ ਠੀਕ ਹੈ, ਮਤਲਬ ਲੱਖ 1.5 ਲੱਖ ਬਹੁਤ ਆ ਜੀ।
ਹਾਂ, ਇਹ ਚ 15% ਡਾਊਨ ਚਾਹੀਦਾ ਜੀ, ਜੇ ਤੁਹਾਡਾ ਸਿਬਲ ਸਕੋਰ ਵਧੀਆ। ਜੇ ਤੁਹਾਡਾ ਨਰਮ ਆ ਤੇ ਫਿਰ 25% ਡਾਊਨ ਚਾਹੀਦਾ। ਹਾਂ, ਉਹ ਸਾਰੇ ਗਾਹਕ ਹੁਣ ਆਪੇ ਕੈਲਕੂਲੇਟ ਕਰੀ ਜਾਣਗੇ, ਆਪਾਂ ਦੱਸਣ ਲੋੜ ਨਹੀਂ ਪਏਗੀ।
ਠੀਕ ਹੈ ਜੀ। ਹਾਂ, ਕੈਲਕੂਲੇਟ ਜੀ।
ਇਹ ਸਵਿਫਟ ਹੈ ਜੀ, VXI optional 16 model, ਗੱਡੀ ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੀ ਹੈ, ZXI ਦੇ ਅਲੋਏ ਟਾਇਰ ਲੱਗੇ ਆ, ਕਾਰ ਸਕ੍ਰੈਚਲੈਸ ਪੂਰੀ, 40 42 ਹਜ਼ਾਰ ਜੈਨੂਅਨ ਚੱਲੀ ਹੋਈ ਹੈ ਜੀ।
ਠੀਕ ਹੈ। ਜੀ। ਲਓ ਜੀ, ਕਰੋ ਚੈੱਕ ਅੰਦਰੋਂ, ਬਹੁਤ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਕਾਰ ਆ, ਪੈਟਰੋਲ ਦੀ VXI, alloy ਪਏ ਹੋਏ ਨੇ ਐਕਸਟਰਾ। ਤੇ ਵੀਰੇ ਇਹਦਾ ਕੀ ਰੇਟ ਆ?
ਇਹ ਭਾਈ 4,75,000 ਰੁਪਏ ਦੀ ਜੀ।
4,75,000।
ਹਾਂਜੀ।
ਮਾਨਤਾਨ ਹੋ ਜਾਊਗਾ ਬਾਈ ਜੀ ਤੁਹਾਡਾ ਮੌਕੇ ਤੇ। ਤੇ ਅੱਗੇ ਬਾਈ ਜੀ ਤੁਹਾਡੇ ਵਾਸਤੇ ਆਪਾਂ ਲਿਆਏ ਵਾਈਟ ਕਲਰ ਦੇ ਵਿੱਚ ਬਰੀਜਾ ਕਾਰ।
ਇਹ ਭਾਈ ਬਰੀਜ਼ਾ ZDI model ਹੈ, ਡੀਜ਼ਲ 'ਚ।
ਜੀ।
ਇਹ ਚੱਲੀ ਗੱਡੀ 37,000 ਕਿਲੋਮੀਟਰ ਹੈ। ਕੰਡੀਸ਼ਨ ਦੀ ਕਾਰ ਬਿਲਕੁਲ ਨਵੀਂ ਹੈ। ਇੱਕ ਅੱਧਾ ਪੀਸ ਗੱਡੀ ਦਾ ਪੇਂਟ ਆ, ਬਾਕੀ ਸਾਰੀ ਕਾਰ ਗਰੰਟੀ ਵਾਲੀ ਹੈ ਜੀ।
ZDI ਮਾਡਲ 2000 19 ਮਾਡਲ।
ਹਾਂ, ZDI ਜੀ, 19।
19 model ZDI diesel ਦੀ।
Leather seat ਵਧੀਆ। ਹਾਂ, ਡੀਜ਼ਲ ਦੀ।
ਠੀਕ ਹੈ ਜੀ।
ਮਿਲਦੀ ਨਹੀਂ ਭਾਜੀ, ਘੱਟ ਚੱਲੀ ਕਾਰ।
ਠੀਕ ਹੈ, ਤੇ ਰੇਟ ਕੀ ਇਹਦਾ?
ਇਹ ਭਾਜੀ HR 26 number ਦੀ ਗੱਡੀ ਜੀ, ਨੰਬਰ ਲਵਾ ਕੇ 8,25,000 ਰੁਪਏ ਦੀ।
ਨੰਬਰ ਪੰਜਾਬ ਦਾ ਲਵਾ ਕੇ?
ਹਾਂਜੀ।
ਠੀਕ ਆ, ਨੰਬਰ ਇਹਨੂੰ ਜਿੱਥੋਂ ਦਾ ਬੰਦਾ ਉੱਥੋਂ ਦਾ ਲੱਗ ਜੂਗਾ?
ਜਿੱਥੋਂ ਦਾ ਕਹੋਗੇ ਪੰਜਾਬ ਦਾ ਜੀ।
ਠੀਕ ਹੈ, ਪੂਰੇ ਪੰਜਾਬ 'ਚ ਜਿੱਥੋਂ ਬਾਈ ਬੰਦਾ ਗੱਡੀ ਲਊਗਾ, ਜਿੱਥੋਂ ਦਾ ਭਾਈ ਉੱਥੋਂ ਦਾ ਨੰਬਰ ਲੱਗ ਜੂਗਾ। ਤੇ ਇਹਦੇ ਵਾਸਤੇ ਵੀ ਤੁਸੀਂ ਲੱਖ 1.5 ਲੱਖ ਰੁਪਏ ਡਾਊਨ ਪੇਮੈਂਟ, ਬਾਕੀ ਹੋ ਜੂ ਲੋਨ। ਅੱਗੇ ਆ ਗਈ ਬਾਈ ਜੀ ਕੀਆ ਦੀ ਕੈਰਨਸ 7 ਸੀਟਰ ਕਾਰ। ਦੱਸਿਓ ਭਾਜੀ ਗੱਡੀ ਬਾਰੇ।
ਭਾਜੀ, ਡੀਜ਼ਲ ਦੀ ਕਾਰ ਹੈ, ਫਸਟ ਓਨਰ ਹੈ, 22 ਮਾਡਲ ਹੈ, 40,000 ਚੱਲੀ ਹੈ।
ਠੀਕ ਹੈ।
ਤੇ ਗੱਡੀ ਬਿਲਕੁਲ ਨਵੀਂ ਹੈ, ਲੋਇਟਰ ਵਾਲਾ ਮਾਡਲ ਹੈ।
22 ਮਾਡਲ, 40,000 ਚੱਲੀ।
ਹਾਂਜੀ।
ਠੀਕ ਹੈ ਜੀ, ਡੀਜ਼ਲ ਦੀ ਕਾਰ ਆ ਬਾਈ ਜੀ, ਐਵਰੇਜ ਪੱਖੋਂ ਬਹੁਤ ਵਧੀਆ ਕਾਰ ਆ, ਅੰਦਰੋਂ ਵੀ ਚੈੱਕ ਕਰੋ। ਤੇ ਰੇਟ ਕੀ ਇਹਦਾ?
ਇਹ ਭਾਈ 13.5 ਲੱਖ ਰੁਪਏ ਦੀ।
13.5 ਲੱਖ, ਠੀਕ ਹੈ ਜੀ। ਲਓ ਜੀ, 13.5 ਲੱਖ ਜੋ ਕੈਲਕੂਲੇਸ਼ਨ ਕਰ ਲਿਓ, 15% ਰੁਪਇਆ ਡਾਊਨ ਪੇਮੈਂਟ ਲਿਆਓ, ਬਾਕੀ ਹੋ ਜੂ ਲੋਨ। ਤੇ ਅੱਗੇ ਆ ਗਈ ਸਵਿਫਟ ਕਾਰ।
14 VDI diesel, first owner ਦੀ ਕਾਰ, 1 ਲੱਖ 15 ਜੈਨੂਇਨ ਚੱਲੀ ਹੋਈ ਜੀ। 4,25,000 ਰੁਪਏ ਦੀ। ਇੰਜਨ ਗੇਅਰ ਦੀ ਕਾਰ, ਬਿਲਕੁਲ ਨਵੀਂ, ਟਾਇਰ ਨਵੇਂ ਆ, ਬਾਡੀ ਵੀ ਘੋੜੇ ਵਰਗੀ।
ਜੀ ਬਿਲਕੁਲ, ਕੰਡੀਸ਼ਨ ਦੀ ਬਹੁਤ ਸਾਫ਼ ਸੁਥਰੀ ਆ, ਡੀਜ਼ਲ ਦੀ VDI Swift. ਲਓ ਜੀ, ਕਰੋ ਚੈੱਕ। ਤੇ ਮਾਣ ਤਾਨ ਹੋ ਜੂ 4.25 ਤੋਂ ਤੁਹਾਡਾ ਮੌਕੇ ਤੇ।
ਕਰਦਾ ਜੀ, ਕਰਦਾ ਮਾਣ ਤਾਨ, ਪਹਿਲਾਂ ਗੱਡੀ ਲਓ ਜਾਂ ਨਾ ਲਓ।
ਲਓ ਜੀ, ਅੱਗੇ ਲੈ ਆਏ ਤੁਹਾਡੇ ਵਾਸਤੇ S11 Scorpio, ਸਭ ਤੋਂ ਟੌਪ ਮਾਡਲ, ਕਾਲੇ ਰੰਗ ਦੀ। ਦੱਸਿਓ ਵੀਰੇ ਇਹਦੇ ਬਾਰੇ।
21 ਮਾਡਲ ਹੈ ਜੀ, 45,000 ਚੱਲੀ ਹੈ, ਫਸਟ ਓਨਰ ਆ, 20 ਇੰਚ ਲੋਇਟਰ ਲੱਗੇ ਆ, ਪੇਡ ਨੰਬਰ ਲੱਗਾ, ਕਾਰ ਪੂਰੀ ਸਕ੍ਰੈਚਲੈਸ ਆ, ਬ੍ਰੈਂਡ ਨਿਊ ਕੰਡੀਸ਼ਨ ਦੀ ਹੈ ਜੀ।
ਠੀਕ ਹੈ, ਤੇ ਰੇਟ?
16.5 ਲੱਖ ਰੁਪਏ ਦੀ ਜੀ।
16.5 ਲੱਖ ਬਈ ਡਿਮਾਂਡ ਆ, ਬਾਕੀ ਮੌਕੇ ਤੇ ਬਣਨਾ ਤੁਹਾਡਾ। BS6 engine ਵਾਲੀ ਹੈ ਨਾ ਇਹ?
ਹਾਂਜੀ, 6 ਇੰਜਨ।
BS6 engine, ਕਰੋ ਜੀ ਚੈੱਕ। ਇਹ ਦਿੱਲੀ ਤੱਕ ਸ਼ੂਕਦੀ ਜਾਊ ਬਾਈ ਜੀ, ਕੋਈ ਚੱਕਰ ਨਹੀਂ, ਕੈਪਟਨ ਸੀਟਾਂ ਵਾਲੀ ਕਾਰ ਹੈ।
ਸਾਰੀਆਂ ਭੇਜ ਦਾਂਗੇ, 500 ਰੁਪਏ ਦੋ, ਸਾਰੀਆਂ ਦਿੱਲੀ ਜਾਣਗੀਆਂ।
ਜੀ, ਤੇ ਅੱਗੇ ਆ ਗਈ ਫੋਰਚੂਨਰ।
ਹਾਂ, ਇਹ ਭਾਜੀ ਇਹਦੀ ਸਾਈ ਆ ਗਈ ਹੋਈ ਹੈ। ਇਹ 19 ਮਾਡਲ ਆ, 4x4 automatic.
ਠੀਕ ਹੈ।
72 ਚੱਲੀ ਕਾਰ, ਨੈਕਸਟ ਟੂ ਸ਼ੋਰੂਮ ਸਕ੍ਰੈਚਲੈਸ।
19 ਮਾਡਲ, 4x4 automatic, ਸਭ ਤੋਂ ਟੌਪ ਮਾਡਲ, 72,000 ਚੱਲੀ।
72,000 ਚੱਲੀ ਹੈ।
ਠੀਕ ਹੈ ਜੀ।
ਇਹ ਕਸਟਮਰ ਨੇ ਬੁੱਕ ਕਰਾ ਲਈ ਹੈ ਜੀ।
ਠੀਕ ਹੈ।
ਹਾਂ, ਇਹ
ਤੇ ਜੇ ਕਈ ਵਾਰ ਬਾਈ ਦਾ ਲੋਨ ਵਗੈਰਾ ਨਹੀਂ ਹੁੰਦਾ?
ਤਾਂ ਹੀ ਆਪਾਂ ਦਿਖਾ ਰਹੇ ਹਾਂ, ਕਈ ਵਾਰ ਕਸਟਮਰ ਦਾ ਲੋਨ ਨਹੀਂ ਹੁੰਦਾ ਤੇ ਤੁਸੀਂ ਫੋਨ ਕਰ ਲਿਓ ਕਿਸੇ ਨੂੰ ਕੋਈ ਜ਼ਰੂਰਤ ਹੋਈ ਤੇ।
ਹਾਂ, ਫਿਰ ਵੀ ਤੁਸੀਂ ਫੋਨ ਕਰ ਲਿਓ ਬਾਈ ਜੀ, ਜਿਹੜਾ ਬੰਦਾ ਫੋਰਚੂਨਰ ਦਾ ਗਾਹਕ।
ਕੋਈ ਹੋਰ ਦੇ ਦਾਂਗੇ ਜੇ ਤੁਸੀਂ ਫੋਰਚੂਨਰ ਲੈਣੀ। ਤੁਹਾਨੂੰ ਮਤਲਬ ਇੱਕ ਚੀਜ਼ ਦਿਖਾਈ, ਕੁਆਲਿਟੀ ਸਾਡੇ ਕੋਲ ਇਦਾਂ ਦੀ ਹੁੰਦੀ ਹੈ। ਸਕ੍ਰੈਚਲੈਸ ਕਾਰ ਆ, ਵਿਦਆਊਟ ਪੇਂਟ ਆ, ਹਰ ਚੀਜ਼ ਦੀ ਗਰੰਟੀ, 72 ਚੱਲੀ।
ਅੱਛਾ, ਇਹਦਾ ਤੁਸੀਂ ਨੰਬਰ ਲਵਾ ਕੇ ਦੇ ਰਹੇ ਹੋ?
ਹਾਂ, ਨੰਬਰ ਲਵਾ ਕੇ ਜੀ।
ਜਿੱਥੋਂ ਦਾ ਬੰਦਾ ਉੱਥੋਂ ਦਾ ਹੀ?
ਉੱਥੋਂ ਦਾ ਨੰਬਰ ਜੀ।
ਠੀਕ ਹੈ।
ਇਹ ਵੀ ਗੱਡੀ ਬੁੱਕ ਹੋ ਗਈ ਹੈ ਜੀ। ਇਹ 22 ਮਾਡਲ ਆ, ਆਟੋਮੈਟਿਕ ਡੀਜ਼ਲ, 4x4। ਇਹਦਾ ਵੀ ਟੋਕਨ ਆ ਗਿਆ ਹੋਇਆ।
ਠੀਕ ਹੈ।
ਇਦਾਂ ਦੀ ਵੀ ਚਾਹੀਦੀ ਤੇ ਹੋਰ ਅਰੇਂਜ ਕਰ ਦਾਂਗੇ। ਇਹ CNG ਵਾਲੀ, ਇਹਦਾ ਵੀ ਟੋਕਨ ਆ ਗਿਆ, ਤੁਸੀਂ ਵੀਡੀਓ ਪਾਈ ਸੀਗੀ।
XL6 CNG plus petrol.
ਹਾਂ, ਇਹ ਵੀ 24 ਮਾਡਲ ਦੀ ਹੈ। ਇਹਦਾ ਵੀ ਟੋਕਨ, ਇਹਦਾ ਜ਼ਿਆਦਾ ਟੋਕਨ ਆ ਗਿਆ, ਇਹਦਾ ਲੱਖ ਰੁਪਏ ਟੋਕਨ ਆਇਆ ਇਹ।
ਇਹਦਾ ਫਿਰ ਨਹੀਂ ਰੁਕਣੀ ਹੈ, ਇਹ ਤਾਂ ਜਾਊਗੀ।
ਉਹਦਾ ਇੱਕ ਵੀ ਆਇਆ, ਇਹਦਾ ਲੱਖ ਰੁਪਏ ਆਇਆ, ਉਹਦਾ ਇਕੱਲਾ ਵੀ ਆਇਆ।
ਠੀਕ ਹੈ, ਲੈ ਮਿੱਤਰੋ, ਪਤਾ ਕਰ ਲਿਓ ਫਿਰ ਵੀ 5-4 ਦਿਨਾਂ
ਮਤਲਬ ਕਹਿਣ ਤੋਂ ਭਾਵ ਇਦਾਂ ਦੇ ਪੁਰਜੇ ਤੁਸੀਂ ਲੈਣੇ, ਸਾਡੇ ਕੋਲ ਹੈਗੇ ਨੇ, ਹੋਰ ਮਿਲ ਜਾਣਗੇ।
ਹੈਗੇ ਨੇ। ਬਿਲਕੁਲ। ਅੱਗੇ ਆ ਗਈ ਬਾਈ ਜੀ ਵਾਈਟ ਕਲਰ ਦੇ ਵਿੱਚ ਵਰਨਾ, ਨੰਬਰ ਬਹੁਤ ਸੋਹਣਾ 0076। ਦੱਸਿਓ ਵੀਰੇ।
ਇਹ ਭਾਈ 2022 ਮਾਡਲ ਦਾ ਡੀਜ਼ਲ ਦੀ ਕਾਰ ਆ। ਫਸਟ ਓਨਰ ਆ, ਗੱਡੀ ਬਿਲਕੁਲ ਨਵੀਂ ਨਕੋਰ ਆ। 52 ਜੈਨੂਇਨ ਚੱਲ ਰਹੀ ਹੈ। ਟਾਇਰ ਨਵੇਂ ਨੇ, ਲੋਇਸ ਕੰਪਨੀ ਦੇ ਨੇ।
ਠੀਕ ਹੈ, ਤੇ ਰੇਟ ਕੀ ਇਹਦਾ?
ਰੇਟ ਇਹ ਭਾਜੀ ਦੇ ਦਾਂਗੇ ਗੱਡੀ ਆਪਾਂ ਤੁਹਾਨੂੰ 11.5 ਲੱਖ ਰੁਪਏ ਦੀ।
11.5 ਲੱਖ ਦੀ।
ਹਾਂਜੀ, SX model, sunroof ਵਾਲਾ ਮਾਡਲ ਆ।
Sunroof, steering control, cruise control, push button start, ਸਾਰੇ ਫੀਚਰ ਆ ਜਾਂਦੇ ਨੇ ਬਾਈ ਜੀ। ਡਾਊਨ ਪੇਮੈਂਟ?
ਕਾਰ ਪੂਰੀ ਸਕ੍ਰੈਚਲੈਸ, ਉਹੀ 15 ਤੋਂ 20%।
ਲੈ ਆਇਓ, ਬਾਕੀ ਹੋ ਜੂ ਲੋਨ। ਤੇ ਅੱਗੇ ਆ ਗਈ ਕਾਲੇ ਰੰਗ ਦੀ ਸਫਾਰੀ।
ਹਾਂਜੀ, ਸਫਾਰੀ।
ਦੱਸੋ।
ਟਾਟਾ ਸਫਾਰੀ 22 ਮਾਡਲ ਗੱਡੀ ਹੈ। ਗੱਡੀ ਚੱਲੀ ਹੈ 26 27,000 ਕਿਲੋਮੀਟਰ, ਫਸਟ ਓਨਰ ਹੈ।
ਠੀਕ ਹੈ।
ਸਭ ਤੋਂ ਟੌਪ ਮਾਡਲ ਹੈ ਇਹਨਾਂ ਦੀ, ਡਾਰਕ ਐਡੀਸ਼ਨ। 29,50,000 ਰੁਪਏ ਦੀ ਕਾਰ ਹੈ ਜੀ।
ਠੀਕ ਹੈ।
ਇਸ ਟਾਈਮ।
ਨਵੀਂ ਜਿਹੜੀ ਹੈਗੀ ਆ 29 ਲੱਖ 50 ਹਜ਼ਾਰ ਦੀ।
29 ਲੱਖ 50 ਹਜ਼ਾਰ ਦੀ ਕਾਰ ਹੈ ਜੀ।
ਠੀਕ ਹੈ, 2022 ਮਾਡਲ, 27 28,000 ਚੱਲੀ ਹੋਈ, ਸਭ ਤੋਂ ਟੌਪ ਵਾਲਾ ਮਾਡਲ। ਤੇ ਦਿਖਾ ਮਿੱਤਰ ਅੰਦਰੋਂ ਕੰਡੀਸ਼ਨ ਬਹੁਤ ਨਵੀਂ, ਜੈਟ ਬਲੈਕ ਹੀ ਹੈ ਨਾ ਭਾਈ?
ਹਾਂ, ਤਾਂ ਹੀ ਡਾਰਕ ਐਡੀਸ਼ਨ।
ਅਲਾਏ ਵੀ ਕਾਲੇ, ਵਿੱਚੋਂ ਵੀ, ਇੰਟੀਰੀਅਰ ਵੀ ਕਾਲਾ, ਬਾਹਰੋਂ ਵੀ ਕਾਲੇ, ਫੀਚਰ ਸਾਰੇ ਹੀ ਇਹਦੇ ਚ।
ਹਾਂਜੀ।
ਇਲੈਕਟ੍ਰੋਨਿਕ ਸੀਟਾਂ ਵੀ ਨੇ, ਹਨਾ?
ਸਭ ਕੁਝ, ਸਭ ਕੁਝ ਭਾਈ, 29 ਲੱਖ 50 ਹਜ਼ਾਰ ਥੋੜਾ।
ਹਾਂ, ਇਲੈਕਟ੍ਰੋਨਿਕ ਸੀਟਾਂ, ਵੈਂਟੀਲੇਸ਼ਨ ਸੀਟਾਂ, ਪੁਸ਼ ਬਟਨ ਸਟਾਰਟ, ਵੱਡਾ ਸਨਰੂਫ, ਮਤਲਬ A to Z ਆ। ਤੇ ਆਪਾਂ ਕਿੰਨੀ ਦੇਣੀ ਗੱਡੀ ਇਹ?
ਪੰਡ ਨੋਟਾਂ ਦੀ ਗੱਡੀ ਤੇ ਲੱਗਦੀ ਹੈ ਜੀ, ਤੇ ਪੰਡ ਨੋਟਾਂ ਦੇ ਡਿਸਕਾਊਂਟ ਕਰ ਦੇਣੀ ਹੈ। ਗੱਡੀ 29 ਲੱਖ 50 ਜੇ ਨਵੀਂ, 18 ਲੱਖ ਰੁਪਏ ਮੰਗਦੇ, ਬਾਕੀ ਮਾਣ ਤਾਨ ਕਰਦਾ।
18 ਲੱਖ ਚੋਂ ਮਾਣ ਤਾਨ ਹੋ ਜਾਊਗਾ।
ਪੂਰਾ।
ਲਓ ਜੀ, 12 ਲੱਖ ਰੁਪਏ ਦਾ ਤੁਹਾਡਾ ਫਾਇਦਾ ਇਹ ਗੱਡੀ 'ਚ ਹੋ ਜਾਊਗਾ। ਚੱਲੀ ਸਿਰਫ 27 28,000 ਕਿਲੋਮੀਟਰ ਹੀ ਆ ਤੇ ਗੱਡੀ ਦੀ ਕੰਡੀਸ਼ਨ ਬਹੁਤ ਨਵੀਂ ਪਈ ਆ।
ਨਵੀਂ ਨਕੋਰ ਕਾਰ ਹੈ ਜੀ।
ਬਿਲਕੁਲ। ਤੇ ਅੱਗੇ ਆ ਗਈ ਬਾਜੀ ਥਾਰ।
ਇਹ ਭਾਜੀ 4x4 automatic diesel, first owner ਆ। ਗੱਡੀ ਬਿਲਕੁਲ ਨਵੀਂ ਹੈ, ਟਾਇਰ ਗੱਡੀ ਨੂੰ ਪਹਿਲੀ ਵਾਰ ਨਵੇਂ ਲੱਗ ਗਏ ਜੀ।
ਠੀਕ ਹੈ।
ਬਾਡੀ ਕਾਰ ਦੀ ਸਕ੍ਰੈਚਲੈਸ, ਲੈਦਰ ਦੇ ਸੀਟ ਕਵਰ ਆਟੋ ਫਾਰਮ ਦੇ ਬਿਲਕੁਲ ਨਵੇਂ ਲੱਗੇ ਆ ਜੀ।
ਆਟੋ ਫਾਰਮ ਦੇ?
ਹਾਂਜੀ।
ਲਓ ਜੀ, ਕਰੋ ਚੈੱਕ। ਠੀਕ ਹੈ, ਤੇ ਰੇਟ ਕੀ ਇਹਦਾ?
ਰੇਟ ਭਾਈ 14.5 ਲੱਖ ਦੀ ਡਿਮਾਂਡ ਆ, ਬਾਕੀ ਮਾਣ ਤਾਨ।
14.5 ਲੱਖ ਦੀ ਡਿਮਾਂਡ ਆ, ਬਾਕੀ ਮਾਣ ਤਾਨ। ਅਸੈਸਰੀ ਬਹੁਤ ਲੱਗੀ ਹੋਈ ਆ ਬਾਈ, ਏਸੀ ਵੈਂਟ ਚੇਂਜ ਨੇ, ਅੱਗੋਂ ਗ੍ਰਿਲ ਚੇਂਜ ਆ, ਲਾਈਟਾਂ, ਫੌਗ ਲੈਂਪ ਪਏ ਹੋਏ ਨੇ, ਬਹੁਤ ਵਧੀਆ ਪ੍ਰੋਜੈਕਟਰ। ਤੇ ਇਹਦੇ ਵਾਸਤੇ 2.5 ਲੱਖ ਰੁਪਏ ਡਾਊਨ ਪੇਮੈਂਟ।
ਬਿਲਕੁਲ ਬਿਲਕੁਲ।
ਲੈ ਆਓ ਜੀ, ਬਾਕੀ ਹੋ ਜੂ ਲੋਨ। ਲੈ ਮਿੱਤਰਾ, ਅੱਗੇ ਆ ਜਾ, ਸੋਨੇ ਰੰਗੀ ਗੱਡੀ ਦਿਖਾਉਣੀ ਆ।
ਹਾਂਜੀ।
ਸੋਨੇ ਰੰਗੀ ਸਵਿਫਟ ਡਿਜ਼ਾਇਰ, ਦੱਸਿਓ ਜੀ।
ਇਹ ਭਾਜੀ ਗੋਲਡ ਦਾ ਰੇਟ ਪਹਿਲਾਂ ਜ਼ਿਆਦਾ ਸੀ, ਹੁਣ ਘਟ ਗਿਆ ਵਾ।
ਘਟ ਗਿਆ, ਹਾਂ।
ਆਪਾਂ ਸਸਤੀ ਕਰਤੀ, ਪਹਿਲਾਂ 5.75 ਮੰਗਦੇ, ਹੁਣ ਆਪਾਂ 5.5 ਮੰਗਦੇ ਆ।
ਠੀਕ ਹੈ।
22 ਮਾਡਲ ਦੀ ਕਾਰ ਆ। ਸੌਰੀ, 22 ਨਹੀਂ, 18 ਮਾਡਲ ਦੀ ਕਾਰ ਆ। 21,000 ਚੱਲੀ ਆ।
21,000।
ਫਸਟ ਓਨਰ ਆ, ਕਾਰ ਬਿਲਕੁਲ ਸ਼ੋਰੂਮ ਵਰਗੀ।
18 ਮਾਡਲ, 21,000 ਚੱਲੀ। ਕਿਹੜੀ ਹੈ ਇਹ? VXI?
ZXI ਭਾਜੀ।
ZXI।
Leather seat cover ਮਹਿੰਗੇ ਲੱਗੇ ਕਾਰ ਨੂੰ।
ਜੀ, ਪੁਸ਼ ਬਟਨ ਸਟਾਰਟ ਵਾਲੀ ਕਾਰ ਆ ਬਾਈ ਜੀ, ਟੌਪ ਮਾਡਲ ZXI। ਤੇ ਰੇਟ ਕੀ ਇਹਦਾ ਫਿਰ?
ਵੇਖੋ, ਲਿਖਿਆ ਜੀ 5,74,000। ਆਪਾਂ ਡਿਸਕਾਊਂਟ ਕਰਤਾ ਜੀ ਗੋਲਡ ਦੇ ਨਾਲ, ਇਹਨੂੰ ਘਟਾ 5.5 ਲੱਖ ਕਰਤਾ ਜੀ।
5.5 ਲੱਖ ਦੀ ਗੱਡੀ।
ਇਹ ਚੋਂ ਮਾਣ ਤਾਨ ਕਰਾਂਗੇ ਤੁਹਾਡਾ।
ਪਰ ਗੱਡੀ ਇਹ ਆਲ ਓਰੀਜਨਲ ਆ?
ਬਿਲਕੁਲ ਸ਼ੋਰੂਮ ਵਰਗੀ ਕਾਰ ਭਾਜੀ। ਮੇਰੇ ਕੋਲ ਤਾਂ ਸ਼ਬਦ ਨਹੀਂ ਹੈਗੇ ਇਹਨੂੰ ਨਵੀਂ ਕਹਿਣ ਲਈ, ਕੀ ਮੂੰਹ ਚੋਂ ਕੱਢਾਂ ਇਸ ਤੋਂ ਵਧੀਆ।
ਮਤਲਬ ਬੰਪਰ ਵੀ ਪੇਂਟ ਨਹੀਂ ਹੈਗੀ।
ਮੈਂ ਨਾ ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ।
ਇੰਨੀ ਕੁ ਨਵੀਂ ਆ ਬਾਈ ਜੀ, ਇੰਨੀ ਕੁ ਸੰਭਾਲੀ ਹੋਈ ਆ ਕਸਟਮਰ ਨੇ, ਮਤਲਬ ਕੰਡੀਸ਼ਨ ਦੇ ਹਿਸਾਬ ਨਾਲ ਗੱਡੀ ਆ ਇਹ ਬਹੁਤ ਵਧੀਆ। ਤੇ ਅੱਗੇ ਆ ਗਈ ਕਾਲੇ ਰੰਗ ਦੀ XUV।
ਇਹ ਭਾਜੀ W11 optional, ਸਭ ਤੋਂ ਟੌਪ ਮਾਡਲ, 18, ਫਸਟ ਓਨਰ ਕਾਰ ਆ, 63,000 ਜੈਨੂਇਨ ਚੱਲੀ ਵਿਦ ਸਰਵਿਸ ਰਿਕਾਰਡ।
ਠੀਕ ਹੈ।
ਮੀਟਰ ਦੀ, ਐਕਸੀਡੈਂਟ ਦੀ ਕਾਰ ਦੀ ਪੂਰੀ ਗਾਰੰਟੀ ਹੋਏਗੀ।
ਫਸਟ ਓਨਰ, HR 26 number ਦੀ ਗੱਡੀ ਹੈ ਜੀ।
ਠੀਕ ਹੈ।
ਨੰਬਰ ਤੁਹਾਨੂੰ ਲਾ ਕੇ 10,25,000 ਦੇਵਾਂਗੇ। ਜਲੰਧਰ ਦਾ ਨੰਬਰ ਲਵਾਉਣਾ, ਫਿਰੋਜ਼ਪੁਰ ਦਾ ਲਵਾਉਣਾ, ਜਿੱਥੋਂ ਤੁਹਾਡਾ ਮਨ ਹੈਗਾ।
ਠੀਕ ਹੈ ਜੀ। ਲਓ ਜੀ, ਟੌਪ ਮਾਡਲ ਗੱਡੀ ਆ, ਇਦੋਂ ਉੱਪਰ ਦੀ ਕੁਝ ਨਹੀਂ ਹੈਗਾ। ਪੁਸ਼ ਬਟਨ ਸਟਾਰਟ, ਵੱਡਾ ਸਨਰੂਫ, ਸਾਰੇ ਕੁਝ ਹੀ ਆ।
ਉੱਪਰ ਰੱਬ ਦਾ ਨਾਂ ਹੀ ਹੈ ਜੀ, ਫਿਰ ਰੱਬ ਹੀ ਉੱਪਰ ਤਾਂ।
ਕਾਲੇ ਰੰਗ ਦੇ ਵਿੱਚ ਟੌਪ ਮਾਡਲ XUV ਬਹੁਤ ਘੱਟ ਮਿਲਦੀ ਹੈ।
ਹਾਂ, ਸਨਰੂਫ ਵਾਲਾ ਮਾਡਲ ਹੈ।
ਸਨਰੂਫ ਵਾਲਾ, ਠੀਕ ਹੈ ਜੀ। ਅੱਗੇ ਆ ਗਈ MG ਦੀ ਹੈਕਟਰ।
ਇਹ ਵੀ ਟੌਪ ਮਾਡਲ, 2020, ਫਸਟ ਓਨਰ, 52 ਚੱਲੀ। ਗੱਡੀ ਬਿਲਕੁਲ ਨਵੀਂ ਨਕੋਰ ਆ।
2020 ਮਾਡਲ, ਪਹਿਲੇ ਨਾਂ ਦੀ। 5544 ਪੇਡ ਨੰਬਰ, PB 65 Mohali ਦਾ, ਤੇ ਇਹਦੇ ਵਿੱਚ ਵੀ ਫੀਚਰ ਬਹੁਤ ਨੇ।
ਡੀਜ਼ਲ ਮਾਡਲ ਹੈ ਜੀ।
ਡੀਜ਼ਲ ਦੀ ਕਾਰ। ਲਓ ਜੀ, ਕਰੋ ਚੈੱਕ। ਮੈਨੂਅਲ ਗੇਅਰ ਦੀ ਕਾਰ ਹੈ ਬਾਈ ਜੀ।
ਇੰਟੀਰੀਅਰ ਦੀ, ਬਾਡੀ ਦੀ ਹੈ, ਬਿਲਕੁਲ ਨਵੀਂ ਕਾਰ।
ਤੇ ਇਹਦਾ ਰੇਟ ਵੀਰੇ?
ਇਹਦਾ ਰੇਟ ਭਾਈ 13 ਲੱਖ ਰੁਪਏ ਡਿਮਾਂਡ ਆ, ਬਾਕੀ ਮਾਨਤਾਨ ਕਰ ਦਾਂਗੇ।
ਲਓ ਜੀ, 13 ਲੱਖ ਦੇ ਵਿੱਚੋਂ ਮਾਨਤਾਨ ਹੋ ਜੂ। ਬਾਕੀ ਇਹਦੇ ਵਿੱਚ ਬਾਈ ਏਅਰ ਬੈਗ ਵੀ ਕਾਫੀ ਆਉਂਦੇ ਹਨ।
ਬੜਾ ਕੁਛ ਭਾਜੀ ਹੈਗਾ ਜੀ।
ਤੇ ਫੀਚਰ ਸੇਫਟੀ ਪੱਖੋਂ ਵੀ ਬਹੁਤ ਵਧੀਆ ਕਾਰ ਹੈ।
ਜਿੰਨੀ ਲੋਹਾ ਮਜ਼ਬੂਤ ਹੈ, ਮੈਨੂੰ ਤਾਂ ਏਅਰ ਬੈਗ ਦੀ ਲੋੜ ਹੀ ਨਹੀਂ ਹੈਗੀ।
ਏਅਰ ਬੈਗ ਦੀ ਲੋੜ ਨਹੀਂ ਹੈਗੀ, ਬਹੁਤ ਮਜ਼ਬੂਤ ਲੋਹਾ ਲਾਇਆ ਬਿਲਕੁਲ।
ਵੈਸੇ ਬੜੀ ਮਜ਼ਬੂਤੀ ਹੈ।
ਤੇ ਅੱਗੇ ਆ ਗਈ XUV।
ਇਹ ਭਾਈ 700 ਸਭ ਤੋਂ ਟੌਪ ਮਾਡਲ ਜੀ, AX7L all wheel drive, first owner, 21,000 ਚੱਲੀ ਕਾਰ ਆ। ਟਾਇਰ ਕਸਟਮਰ ਨੇ ਕੰਟੀਨੈਂਟਲ ਤੇ ਚੇਂਜ ਕਰਾਏ ਆ ਜੀ। ਬਾਕੀ ਕਾਰ ਨੂੰ ਕੁਛ ਨਹੀਂ, ਜੋ ਕੰਪਨੀ ਦਾ ਉਹੀ ਹੈ, ਬਿਲਕੁਲ ਬ੍ਰਾਂਡ ਨਿਊ ਨੰਬਰ ਪੇਡ ਲੱਗਾ ਜੀ।
ਠੀਕ ਹੈ।
ਲੱਖ ਰੁਪਏ ਦਾ ਕਾਰ ਨੂੰ ਨੰਬਰ ਲੱਗਾ। ਫਸਟ ਓਨਰ, ਨਕੋਰ ਨਵੀਂ ਹੈ ਜੀ, ਚਲ ਲੋਕ ਕੋਈ ਗੱਲ ਨਹੀਂ, ਸਕ੍ਰੈਚਲੈਸ ਕਾਰ ਆ, ਇੰਟੀਰੀਅਰ ਬਿਲਕੁਲ ਨਵਾਂ ਨਕੋਰ।
ਲੈ, ਦਿਖਾ ਤੇ ਆਲ ਵੀਲ ਡਰਾਈਵ ਸਭ ਤੋਂ ਟੌਪ ਮਾਡਲ ਆ ਗਈ।
ਸਭ ਤੋਂ ਟੌਪ ਮਾਡਲ ਆਲ ਵੀਲ ਡਰਾਈਵ ਚ ਕਾਰ ਆ ਜੀ।
ਠੀਕ ਹੈ।
23 ਲੱਖ ਰੁਪਏ ਦੀ ਕਾਰ ਦੀ ਡਿਮਾਂਡ ਆ, 22.5 ਲੱਖ ਦੀ ਕਾਰ ਦੇ ਦਾਂਗੇ।
22.5 ਲੱਖ ਦੀ ਗੱਡੀ ਮਿਲ ਜੂ ਬਾਈ ਜੀ ਅੱਜ ਦੀ ਡੇਟ ਦੇ ਵਿੱਚ XUV 700। ਪਤਾ ਕਰ ਲਿਓ, ਬੁਕਿੰਗ ਤੇ ਚੱਲ ਰਹੀ ਆ।
ਬਿਲਕੁਲ, ਸਾਰੀ ਕਾਰਾਂ ਬੁਕਿੰਗ ਤੇ ਹੋ ਗਈਆਂ।
ਹਾਂ, ਮਹਿੰਦਰਾ ਦੀਆਂ ਸਾਰੀਆਂ ਬੁਕਿੰਗ ਤੇ ਹੋ ਗਈਆਂ। ਅੱਗੇ ਆ ਗਈ ਅਮੇਜ਼।
ਇਹ ਆ ਗਈ ਹੈ ਜੀ ਹੋਂਡਾ ਦੀ ਅਮੇਜ। 23 ਮਾਡਲ ਆ, 7000 ਚੱਲੀ ਹੈ, ਫਸਟ ਓਨਰ VX, ਸਕ੍ਰੈਚਲੈਸ ਕਾਰ, ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਦੀ। 7,65,000 ਦੀ ਗੱਡੀ ਦੇ ਦਾਂਗੇ ਜੀ।
7 ਲੱਖ 65,000 ਦੀ।
65,000।
ਮੈਨੂਅਲ ਗੇਅਰ ਦੇ ਵਿੱਚ ਕਾਰ, ਅੰਦਰੋਂ ਦਿਖਾ ਦੇ ਮਿੱਤਰਾ, ਗੱਡੀ ਲੌਕ ਆ, ਪੁਸ਼ ਬਟਨ ਸਟਾਰਟ ਵਾਲੀ ਕਾਰ।
ਨਵੀਂ ਨਕੋਰ ਆ, ਜਿੱਦਾਂ ਦੀ ਬਾਹਰੋਂ ਉਦਾਂ ਦੀ ਅੰਦਰੋਂ, ਲਿਫਾਫੇ ਚੜੇ ਹੋਏ ਨੇ।
ਬਿਲਕੁਲ, ਚੱਲੀ ਬਹੁਤ ਘੱਟ ਆ ਤੇ ਨਵੀਂ ਹੋਈ ਆ ਕਾਰ।
ਆਟੋਮੈਟਿਕ ਹੋਂਡਾ ਸਿਟੀ ਪੈਟਰੋਲ ਦੀ, ਇਹ ਚਾਰਜਰ ਲੱਗਾ ਜੀ, ਬੈਟਰੀ ਲੋ ਇਹਦੀ ਖੜੀ।
ਅੱਛਾ, ਬੈਟਰੀ ਲੋ, ਖੜੀ ਗੱਡੀ ਦੀ ਬੈਟਰੀਆਂ ਲੋ ਹੋ ਜਾਂਦੀ।
ਖੜੀਆਂ ਰਹਿੰਦੀਆਂ ਫਿਰ ਬੈਟਰੀਆਂ ਡਾਊਨ ਹੋ ਜਾਂਦੀਆਂ। ਸਨਰੂਫ ਵਾਲਾ ਮਾਡਲ ਆ, VX ਹੈ, 22 ਮਾਡਲ ਆ, ਪੈਟਰੋਲ ਆ, ਆਟੋਮੈਟਿਕ। ਇਹਦਾ ਭਾਈ 10 ਲੱਖ ਰੁਪਏ ਮੰਗਦੇ ਆ, 9,75,000 ਕਰ ਦੇ ਦਾਂਗੇ, ਬਾਕੀ ਮਾਨਤਾਨ ਮੌਕੇ ਤੇ।
9,75,000 ਦੇ ਵਿੱਚੋਂ ਬਾਈ ਜੀ ਤੁਹਾਡਾ ਮਾਨਤਾਨ ਹੋ ਜਾਊਗਾ ਤੇ ਡੀਲ ਜਿਹੜੀ ਫਾਈਨਲ ਆ ਇੱਥੇ ਆਏ ਦੀ ਬਣਨੀ ਹੈ।
ਬਿਲਕੁਲ, ਇੱਥੇ ਬਣੇਗੀ ਜੀ।
ਆਉਣਾ ਤੁਸੀਂ ਅਵਤਾਰ ਨਗਰ ਚੌਂਕ, ਹੋਟਲ ਰੀਜੈਂਟ ਪਾਰਕ ਦੇ ਆਪੋਜ਼ਿਟ, Leo motor.
Yes.
Screen ਤੇ ਚੱਲਦੇ ਨੰਬਰ ਤੇ ਕਰ ਲਿਓ ਕਾਲ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।